ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭਰਾਵਾਂ ਨੂੰ। ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ ਲਲਤੋਂ, ਸੂਬਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਸੂਬੇ ਦੀ ਅਗਵਾਈ ਸਰਦਾਰ ਮਨਜੀਤ ਸਿੰਘ ਧਨੇਰ ਕਰਦੇ ਆ। ਇੱਕ ਨਾ ਮੈਂ ਜ਼ਰੂਰੀ ਬੇਨਤੀ ਆ, ਸਾਰੇ ਵੀਰ ਇਸ ਚੀਜ਼ ਤੇ ਗੌਰ ਕਰਿਓ ਕਿ ਅੱਜ ਨਾ ਮੇਰੇ ਪਿੰਡ ਲਲਤੋਂ ਕਲਾਂ ਜਿਹੜੇ ਸਰਕਾਰੀ ਹਸਪਤਾਲ ਦੇ ਆਪਣੇ ਨਰਸਾਂ ਆਉਂਦੀਆਂ ਹੁੰਦੀਆਂ, ਡਾਕਟਰਨੀਆਂ, ਅੱਗੇ ਵੀ ਖੈਰ ਆਉਂਦੀਆਂ ਪਿੰਡਾਂ ਦੇ ਵਿੱਚ, ਉਹ ਪਿੰਡ ਦੇ ਵਿੱਚ ਆਈਆਂ ਸੀ ਅੱਜ। ਤੇ ਪਿੰਡ ਦੇ ਵਿੱਚ ਆ ਕੇ ਉਹ ਘਰੇ ਗਈਆਂ ਤੇ ਉਹਨਾਂ ਨੂੰ ਸਾਰਾ ਚੈੱਕ ਕੀਤਾ ਵੀ ਤੁਹਾਡਾ BP ਕਿੰਨਾ, ਕੱਦ ਕਿੰਨਾ, ਵਜਨ ਕਿੰਨਾ, ਸਾਰਾ ਕੁਝ ਜਾਣਕਾਰੀ ਲੈ ਕੇ, ਪਰਿਵਾਰ 'ਚ ਕਿੰਨੇ ਮੈਂਬਰ ਆ, ਕੀ ਕੰਮ ਕਰਦੇ ਹੋ। ਉਸ ਤੋਂ ਬਾਅਦ ਉਹ ਸਾਈਨ ਕਰਵਾ ਲਿਆ ਵੀ ਤੁਹਾਡੀ ਅਸੀਂ ਆ ਜੋ ਕਹਿ ਲਓ ਪੁੱਛਗਿੱਛ ਕੀਤੀ ਆ, ਸਾਈਨ ਕਰਵਾ ਰਹੇ ਆ ਚਾਰ ਪੰਜ ਕਾਗਜ਼ਾਂ ਦੇ ਉੱਤੇ। ਉਹ ਕਾਗਜ਼ਾਂ ਦੇ ਵਿੱਚੋਂ ਇੱਕ ਕਾਗਜ਼ ਉਹਨਾਂ ਦੇ ਵਿੱਚ ਰੱਖਿਆ ਹੋਇਆ ਸਹਿਮਤੀ ਪੱਤਰ। ਉਹਦੇ ਉੱਤੇ ਇਕੱਲਾ ਇੰਨਾ ਹੀ ਲਿਖਿਆ ਹੋਇਆ ਵੀ ਸਹਿਮਤੀ ਪੱਤਰ, ਤੇ ਬਾਕੀ ਉਹ ਸਾਰਾ ਕਾਗਜ਼ ਖਾਲੀ ਆ। ਉਹ ਥੱਲੇ ਜਾ ਕੇ ਉਹ ਕਾਗਜ਼ ਉੱਤੇ ਸਾਈਨ ਜਿਹੜੇ ਹੈਗੇ ਉਹ ਕਰਵਾ ਰਹੇ ਨੇ। ਨਾਲ ਉਹਨਾਂ ਕੋਲ ਆਪਣੇ ਲੈਪਟਾਪ ਰੱਖਿਆ, ਉਹਦੇ ਵਿੱਚ ਉਹ ਫੀਡ ਕਰ ਰਿਹਾ ਨਾਲ ਦੀ ਨਾਲ। ਸਾਡੇ ਪਿੰਡ, ਮੇਰੇ ਪਿੰਡ ਹੁਣੇ ਹੀ ਆਪਣਾ ਭਰਾ ਮੇਰਾ ਆਪਣੇ ਵੱਡਾ ਲੰਬੜਦਾਰ ਸਾਹਿਬ, ਉਹਨਾਂ ਕੋਲੇ ਉਹ ਗਏ ਸੀ। ਉਹਦਾ ਮੈਨੂੰ ਹੁਣੇ ਫੋਨ ਆਇਆ, ਕਹਿੰਦਾ ਯਾਰ ਮੇਰੇ ਘਰ ਵਾਲੇ ਨੇ ਤਾਂ ਸਾਈਨ ਕਰਤੇ ਸੀ, ਵੀ ਜਦੋਂ ਮੇਥੋਂ ਸਾਈਨ ਕਰਾਉਣ ਲੱਗੇ, ਕਹਿੰਦਾ ਮੈਂ ਦੇਖਿਆ ਯਾਰ ਵੀ ਆਹ ਕਾਹਦੇ ਸਾਈਨ ਆ, ਵੀ ਖਾਲੀ ਸਹਿਮਤੀ, ਸਹਿਮਤੀ ਸਾਡੀ ਕਿਸ ਚੀਜ਼ ਦੀ ਆ? ਤਾਂ ਉਹ ਕਹਿੰਦੀ ਆ ਵੀ ਨਹੀਂ, ਇਹ ਸਹਿਮਤੀ ਤਾਂ ਇਸ ਚੀਜ਼ ਦੀ ਆ ਵੀ ਅਸੀਂ ਜਿਹੜਾ ਤੁਹਾਡਾ ਚੈੱਕਅਪ ਕੀਤਾ, ਤੁਹਾਡੀ ਸਹਿਮਤੀ ਨਾਲ ਕੀਤਾ। ਉਹ ਕਹਿੰਦਾ ਫਿਰ ਇਹ ਤੇ ਲਿਖੋ ਵੀ ਖਾਲੀ ਕਾਗਜ਼ ਉੱਤੇ ਸਹਿਮਤੀ, ਤੁਸੀਂ ਸਾਈਨ ਕਿਉਂ ਕਰਵਾ ਰਹੇ ਹੋ ਸਾਥੋਂ? ਉੱਤੇ ਲਿਖਿਆ ਹੋਇਆ ਸਹਿਮਤੀ ਪੱਤਰ, ਵਿੱਚੋਂ ਸਾਰਾ ਖਾਲੀ ਆ ਤੇ ਥੱਲੇ ਤੁਸੀਂ ਖਾਲੀ ਉੱਤੇ ਸਾਥੋਂ ਸਾਈਨ ਕਰਵਾ ਰਹੇ ਹੋ, ਇਹ ਕਿਉਂ ਕਰਵਾ ਰਹੇ ਹੋ? ਜਦੋਂ ਉਹਨੇ ਇਸ ਚੀਜ਼ ਦਾ ਵਿਰੋਧ ਕੀਤਾ ਬੰਦੇ ਨੇ, ਤਾਂ ਉਹ ਫਿਰ ਗੱਡੀ ਲੈ ਕੇ ਵਾਪਸ ਜਿਹੜਾ ਹੈਗਾ ਹਸਪਤਾਲ ਕੰਨੀ ਚਲੇ ਗਏ। ਤੇ ਮੈਂ ਸਾਰੇ ਪਿੰਡਾਂ ਵਿੱਚ, ਖਾਸ ਕਰਕੇ ਲਲਤੋਂ ਨਗਰ ਦੇ ਵਿੱਚ, ਕਿਉਂ ਅੱਜ ਇਹਨਾਂ ਨੇ ਸ਼ੁਰੂਆਤ ਕੀਤੀ ਆ, ਇਹ ਹੋ ਸਕਦਾ ਹੋਰ ਪਿੰਡਾਂ ਵਿੱਚ ਵੀ ਆਉਣਗੇ ਲੈ ਕੇ, ਕਿਉਂਕਿ ਜੋ ਜ਼ਮੀਨ ਰਿਕਵਾਇਰ ਦਾ ਆਪਣੇ ਮਸਲਾ ਚੱਲਦਾ ਆਪਣੇ 57 ਪਿੰਡਾਂ ਵਿੱਚ 24,311 ਏਕੜ ਦਾ, ਇਹ ਸਹਿਮਤੀ ਪੱਤਰ ਦੇ ਉੱਤੇ ਸਾਈਨ ਕਰਵਾ ਕੇ ਇਹ ਥੱਲੇ ਉਦੋਂ ਬਾਅਦ ਵਿੱਚ ਟਾਈਪ ਕੁਝ ਵੀ ਕਰ ਲੈਣ ਜੀ ਅਸੀਂ ਸਹਿਮਤੀ ਕਰਵਾ ਲਈ ਆ, ਪਿੰਡਾਂ ਦੀ ਸਹਿਮਤੀ ਆ ਜ਼ਮੀਨ ਦੇਣ ਨੂੰ, ਫੇਰ ਆਪਾਂ ਉੱਥੇ ਕੀ ਕਰਾਂਗੇ? ਇਹ ਇਸ ਚੀਜ਼ ਦਾ ਜਿਹਦੇ ਵੀ ਘਰੇ ਜਾਂਦੇ ਆ, ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇਸ ਚੀਜ਼ ਦਾ ਵਿਰੋਧ ਕਰੋ ਵੱਧ ਤੋਂ ਵੱਧ, ਕਿਉਂਕਿ ਆਪਣੇ ਪਿੰਡ ਲਲਤੋਂ ਕਲਾਂ, ਮੇਰੇ ਪਿੰਡ ਦੀ ਘਟਨਾ ਅੱਜ ਦੀ, ਹੁਣੇ ਆਪਣੇ 10 ਮਿੰਟ ਪਹਿਲਾਂ ਦੀ। ਤੇ ਇਹ ਸਾਰੇ ਜਾਣਗੇ, ਇਹਨਾਂ ਦਾ ਵਿਰੋਧ ਕਰੋ, ਵੱਧ ਤੋਂ ਵੱਧ ਵਿਰੋਧ ਕਰੋ। ਸਰਕਾਰਾਂ ਕਿਸੇ ਵੀ ਹੱਦ ਤੱਕ ਜਿਹੜੀਆਂ ਹੈਗੀਆਂ ਗਿਰ ਸਕਦੀਆਂ ਇਹ, ਕਿਉਂਕਿ ਸਰਕਾਰਾਂ ਦਾ ਕੋਈ ਯਕੀਨ ਨਹੀਂ ਯਾਰ, ਕੋਈ ਸਰਕਾਰ ਹੋਵੇ ਚਾਹੇ, ਕਿਸੇ ਦਾ ਕੋਈ ਯਕੀਨ ਨਹੀਂ ਹੈ। ਤੇ ਜਦੋਂ ਵੀ ਤੁਸੀਂ ਸਹਿਮਤੀ ਪੱਤਰ ਤੇ ਸਾਈਨ ਕਰਵਾਉਣੇ ਆ, ਉੱਤੇ ਉਹਦੇ ਸਹਿਮਤੀ ਪੱਤਰ ਲਿਖਿਆ, ਵਿੱਚ ਤੁਸੀਂ ਲਿਖਿਆ ਕਿਉਂ ਨਹੀਂ ਹੈ ਕੁਝ? ਖਾਲੀ ਕਾਗਜ਼ ਉੱਤੇ ਸਾਈਨ ਸਾਥੋਂ ਕਿਉਂ ਕਰਵਾ ਰਹੇ ਹੋ?
ਇਹ ਮੈਂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਡੀਸੀ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਵੀ ਸਰ, ਬੇਨਤੀ ਹੈ ਤੁਹਾਨੂੰ ਵੀ ਜੇ ਕੋਈ ਇਹੋ ਜਿਹਾ ਇਹ ਗਲਤ ਹਰਕਤ ਕਰਦੇ ਆ ਪਿੰਡਾਂ ਦੇ ਵਿੱਚ, ਤਾਂ ਅਸੀਂ ਉਹਨਾਂ ਦਾ ਡਟਵਾਂ ਵਿਰੋਧ ਕਰਾਂਗੇ, ਅਸੀਂ ਇਹਨਾਂ ਨੂੰ ਘੇਰਾਂਗੇ ਵੀ। ਤੇ ਅੱਜ ਉਹ ਚਲੇ ਗਏ, ਭੱਜਣ 'ਚ ਕਾਮਯਾਬ ਹੋ ਗਏ। ਦੁਬਾਰੇ ਕਿਸੇ ਵੀ ਆਪਣੇ ਲਲਤੋਂ ਨਗਰ ਦੇ ਵਿੱਚ ਜਾਂ ਨੇੜੇ ਤੇੜੇ ਨਗਰ 'ਚ ਆਉਂਦੇ ਆ, ਤਾਂ ਵੀਰਾਂ ਨੂੰ ਬੇਨਤੀ ਹੈ ਕਿ ਮੇਰਾ ਨੰਬਰ ਨੋਟ ਕਰ ਲਿਓ, ਮੈਨੂੰ ਕੰਟੈਕਟ ਕਰਿਓ, ਮੈਂ ਉਸੇ ਟਾਈਮ ਪਹੁੰਚੂਗਾ। ਮੇਰਾ ਨੰਬਰ ਹੈ 9464930143, 9464930143। ਮੇਰਾ ਵੀਰ, ਇਸ ਨੰਬਰ ਤੇ ਮੈਨੂੰ ਫੋਨ ਕਰਿਓ, ਤੁਹਾਡੇ ਕੋਲ ਉਸ ਟਾਈਮ ਪਹੁੰਚਾਂਗੇ, ਇਹਨੂੰ ਘੇਰਾਂਗੇ ਨਾ, ਘਿਰਾਓ ਕਰਾਂਗੇ, ਵਿਰੋਧ ਕਰਾਂਗੇ ਆਪਾਂ ਪੂਰਾ ਇਹਨਾਂ ਦਾ, ਕਿਉਂਕਿ ਜੋ ਇਹ ਹੱਥਕੰਡੇ ਸਰਕਾਰ ਅਪਣਾ ਰਹੀ ਹੈ ਨਾ, ਇਹ ਬਹੁਤ ਘਿਨਾਉਣੀਆਂ ਹਰਕਤਾਂ ਤੇ ਆਈ ਵੀ ਹੈ ਸਰਕਾਰ। ਦੇਖੋ, ਧੱਕੇ ਨਾਲ ਜਿਹੜੇ ਸਾਈਨ ਆ ਉਹ ਕਰਵਾਏ ਜਾ ਰਹੇ ਆ। ਸਹਿਮਤੀ ਪੱਤਰ ਦੇ ਕਹਿੰਦੇ ਤੁਹਾਡੀ ਸਹਿਮਤੀ ਨਾਲ ਚੈੱਕਅਪ ਕੀਤਾ ਤਾਂ ਸਾਈਨ ਕਰਨੇ ਆ। ਯਾਰ, ਫਿਰ ਉਹਦੇ ਵਿੱਚ ਲਿਖੋ ਨਾ ਵੀ ਆਹ ਚੈੱਕਅਪ ਕੀਤਾ, ਇਸ ਚੀਜ਼ ਦੇ ਸਾਈਨ ਨੇ, ਤੁਸੀਂ ਥੱਲੇ ਜਾ ਕੇ ਸਾਈਨ ਕਿਉਂ ਕਰਵਾ ਰਹੇ ਹੋ? ਇਹ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਚੀਜ਼ ਤੋਂ ਸੁਚੇਤ ਹੋ ਜਾਓ ਕਿ ਆਪਣਾ ਧਿਆਨ ਰੱਖੋ ਇਸ ਚੀਜ਼ ਦਾ, ਕਿਉਂਕਿ ਸਾਈਨ ਕਰਵਾ ਕੇ ਕੱਲ੍ਹ ਨੂੰ ਉਹ ਕਾਗਜ਼ ਕਿਸੇ ਕੰਮ ਲਈ ਵੀ ਜਿਹੜਾ ਹੈਗਾ ਇਹ ਵਰਤ ਸਕਦੇ ਨੇ। ਮੇਰੇ ਪਿੰਡ ਲਲਤੋਂ ਆਏ ਸੀ, ਆਪਣੇ ਸੀਐਮਸੀ ਜਿਹੜੇ ਹਸਪਤਾਲ ਦੀਆਂ ਨਰਸਾਂ ਆਉਂਦੀਆਂ ਹੁੰਦੀਆਂ, ਉਹ ਸੀਗੀ, ਆਪਦੀ ਐਂਬੂਲੈਂਸ ਗੱਡੀ ਵਿੱਚ ਸੀਗੇ। ਤੇ ਇਸ ਚੀਜ਼ ਦਾ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਧਿਆਨ ਰੱਖੋ ਜ਼ਰੂਰ। ਠੀਕ ਹੈ ਵੀਰੋ, ਸਤਿ ਸ੍ਰੀ ਅਕਾਲ ਜੀ।